ਪਨਬੱਸ ਤੇ PRTC ਮੁਲਾਜ਼ਮਾਂ ਦੀ ਹੜਤਾਲ ਖਤਮ ਹੋ ਗਈ ਹੈ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਸੀਐਮ ਦੇ ਨਾਲ ਮੀਟਿੰਗ ਦਾ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਜੋ ਹੜਤਾਲੀ ਮੁਲਾਜ਼ਮ ਸੀ ਉਹਨਾਂ ਦੇ ਵੱਲੋਂ ਆਪਣੀ ਜੋ ਹੜਤਾਲ ਹੈ ਉਸ ਨੂੰ ਵਾਪਸ ਲੈ ਲਿਆ ਗਿਆ ਹੈ। ਹੜਤਾਲ ਨੂੰ ਖਤਮ ਕਰ ਦਿੱਤਾ ਗਿਆ ਹੈ। 15 ਜਨਵਰੀ ਨੂੰ ਸੀਐਮ ਦਫ਼ਤਰ 'ਚ ਆ ਮੀਟਿੰਗ ਹੋਏਗੀ। ਦੱਸਦੇ ਕਿ ਕੱਲ ਤੋਂ ਹੜਤਾਲ ਤੇ ਸਨ PRTC ਦੇ ਕੱਚੇ ਮੁਲਾਜ਼ਮ। ਆਪਣੀਆਂ ਜੋ ਪੈਂਡਿੰਗ ਪਈ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਅੱਜ ਸੀਐਮ ਜੋ ਰਿਹਾਇਸ਼ ਹੈ ਉਸ ਨੂੰ ਘਿਰਾਵ ਕਰਨ ਦਾ ਐਲਾਨ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ ਤੇ ਪਨਬੱਸ ਤੇ PRTC ਦੀ ਮੁਲਾਜ਼ਮਾਂ ਦੀ ਹੜਤਾਲ ਖਤਮ ਹੋ ਗਈ। ਇਸ ਸਭ ਦੇ ਚਲਦੇ ਜੋ ਆਮ ਪਬਲਿਕ ਸੀ ਉਸ ਨੂੰ ਕਾਫੀ ਖੱਜਲ ਖੁਆਈ ਦਾ ਸਾਹਮਣਾ ਕਰਨਾ।
ਦੀ ਹੜਤਾਲ ਕੀਤੀ ਗਈ ਸੀ 6, 7, 8। ਹਾਲਾਂਕਿ ਅੱਜ ਇੱਕ ਵੱਡਾ ਇਕੱਠ ਜਿਹੜਾ ਹੈ ਉਹ ਕੀਤਾ ਗਿਆ ਸੀਗਾ ਮੋਹਾਲੀ ਦੇ 6 ਫੇਜ਼ ਬੱਸ ਸਟੈਂਡ ਦੇ ਵਿੱਚ। ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ, ਲੇਕਿਨ ਕਿਸੇ ਵੀ ਤਰ੍ਹਾਂ ਦਾ ਕੋਈ ਸੋਲੂਸ਼ਨ ਨਹੀਂ ਨਿਕਲਿਆ, ਜਿਸ ਕਰਕੇ ਅੱਜ ਇੱਕ ਸੀਐਮ ਜਿਹੜਾ ਰੈਸੀਡੈਂਸ ਦਾ ਘਿਰਾਵ ਕਰਨਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਇਹਨਾਂ ਦੀ ਗੱਲਬਾਤ ਹੋਈ ਹੈ, ਮੀਟਿੰਗ ਹੋਈ ਹੈ ਔਰ ਉਸ ਤੋਂ ਬਾਅਦ ਇੱਕ ਜਿਹੜਾ ਇੱਕ ਟਾਈਮ ਜਿਹੜਾ ਹੈ ਉਹ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦੇ ਕਿ ਇਹਨੂੰ ਲੈ ਕੇ ਕਈ ਚੀਜ਼ਾਂ ਤੇ ਜਿਹੜੀ ਗੱਲਬਾਤ ਹੋਈ ਹੈ, ਮੰਗ ਪੱਤਰ ਜਿਹੜਾ ਦਿੱਤਾ ਗਿਆ ਸੀਗਾ, ਪ੍ਰਧਾਨ ਜੀ ਹਰਵਿੰਦਰ ਜੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਾਂਗੇ। ਭਾਜੀ, ਕਿਸ ਕਿਸ ਗੱਲਾਂ ਤੇ ਜਿਹੜੀ ਹੈਗੀ ਹੈ ਸਹਿਮਤੀ ਬਣੀ ਹੈ 3 ਦਿਨਾਂ ਦੇ ਤੁਹਾਡੇ?
15 ਤਰੀਕ ਨੂੰ ਮੀਟਿੰਗ ਰੱਖੀ ਹੈ ਜੀ ਮੁੱਖ ਮੰਤਰੀ ਸਾਹਿਬ ਨਾਲ ਤੇ ਮੋਹਾਲੀ ਦੇ ਡੀਸੀ ਸਾਹਿਬ ਵੱਲੋਂ ਮੀਟਿੰਗ ਦਵਾਈ ਗਈ ਹੈ ਤੇ ਸਾਡੀ ਜਥੇਬੰਦੀ ਵੱਲੋਂ ਐਲਾਨ ਹੈ ਵੀ ਚਲੋ ਉਹਨਾਂ ਨੇ ਮੀਟਿੰਗ ਦਵਾਉਣ ਤੋਂ ਬਾਅਦ 15 ਤਰੀਕ ਨੂੰ ਜੇਕਰ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਕੋਈ ਬਹਾਨੇਬਾਜ਼ੀ ਕਰਦੇ ਆ ਮੀਟਿੰਗ ਦੀ ਜਾਂ ਸਾਡਾ ਮੀਟਿੰਗ ਦੇ ਵਿੱਚ ਹੱਲ ਨਹੀਂ ਕਰਦੇ ਜੋ ਸਾਡੀਆਂ ਮੰਗਾਂ ਨੇ, 7 ਮੰਗਾਂ ਨੇ ਜੀ ਸਾਡੀਆਂ, ਉਹ ਮੰਗਾਂ ਦੇ ਸੰਬੰਧ ਦੇ ਵਿੱਚ ਅਸੀਂ ਜੋ ਪ੍ਰੋਗਰਾਮ ਰੱਖੇ ਸੀਗੇ, ਜੇਕਰ 15 ਤਰੀਕ ਦੀ ਮੀਟਿੰਗ ਤੋਂ ਭੱਜਦੇ ਆ ਤਾਂ ਅਸੀਂ 15 ਤਰੀਕ ਨੂੰ ਤੁਰੰਤ ਐਲਾਨ ਕਰਕੇ 16 ਤਰੀਕ ਨੂੰ ਪਹਿਲੇ ਸਮਾਂ ਤੋਂ ਅਸੀਂ ਪੂਰੇ ਡਿਪੂਆਂ 'ਚ ਹੜਤਾਲ ਕਰਾਂਗੇ ਤੇ ਦੁਬਾਰੋਂ ਫੇਰ ਚੰਡੀਗੜ੍ਹ ਵਿਖੇ ਉਹਨਾਂ ਦੀ ਰਿਹਾਇਸ਼ ਦਾ ਘਿਰਾਵ ਕਰਾਂਗੇ।
ਯਾਨੀ ਕਿ ਹੁਣ ਹੜਤਾਲ ਜਿਹੜੀ ਉਹ ਖਤਮ ਕਰ ਦਿੱਤੀ ਗਈ ਹੈ, ਐਲਾਨ ਕਰ ਦਿੱਤਾ ਗਿਆ ਹੜਤਾਲ ਦਾ।
ਬਿਲਕੁਲ ਜੀ ਬਿਲਕੁਲ, ਫਿਲਹਾਲ 15 ਤਰੀਕ ਤੱਕ ਅਸੀਂ ਪ੍ਰੋਗਰਾਮ ਜੋ ਪੋਸਟਪੋਨ ਕੀਤੇ ਜੀ।
ਗੱਡੀਆਂ ਹੁਣ ਚੱਲਣਗੀਆਂ ਸੜਕ ਤੇ?
ਹਾਂਜੀ, ਗੱਡੀਆਂ ਡਿਪੂ 'ਚ ਗੇਟ ਰੈਲੀ ਕਰਨ ਤੋਂ ਬਾਅਦ ਅਸੀਂ ਗੱਡੀਆਂ ਚਲਵਾਵਾਂਗੇ ਜੀ।
ਠੀਕ ਹੈ, ਆਸ਼ਵਾਸਨ ਦਿੱਤਾ। ਮੇਨ ਮੇਨ ਮੰਗਾਂ ਜਿਹੜੀ ਹੈਗੀ ਠੇਕੇਦਾਰੀ ਸਿਸਟਮ ਨੂੰ ਖਤਮ ਕਰਨਾ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕਰਨਾ।
ਬਿਲਕੁਲ ਜੀ, 7 ਮੰਗਾਂ ਨੇ ਸਾਡੀਆਂ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਆਊਟਸੋਰਸ ਕਾਮਿਆਂ ਨੂੰ ਜੋ 28 ਕਰੋੜ ਰੁਪਏ ਸਾਲਾਨਾ GST ਦੀ ਲੁੱਟ ਹੈ ਉਹਨਾਂ ਨੂੰ ਕੰਟਰੈਕਟ ਤੇ ਕਰਨਾ ਤੇ 10,000 ਬੱਸਾਂ ਪਨਬੱਸ ਤੇ PRTC ਦੇ ਬੇੜੇ ਦੇ ਵਿੱਚ ਪਾਣੀਆਂ ਜੀ, ਜਾਂ ਰਿਪੋਰਟਾਂ ਦੀਆਂ ਕੰਡੀਸ਼ਨਾਂ ਰੱਦ ਕਰਨੀਆਂ। ਇਦਾਂ ਦੀਆਂ ਸਾਡੀਆਂ 7 ਮੰਗਾਂ ਨੇ ਜੀ ਜਿਨ੍ਹਾਂ ਤੇ ਅਸੀਂ ਪ੍ਰੋਗਰਾਮ ਰੱਖੇ ਸੀ ਤੇ ਹੁਣ 15 ਤਰੀਕ ਤੱਕ ਅਸੀਂ ਵੇਟ ਕਰਾਂਗੇ। 15 ਤਰੀਕ ਨੂੰ ਜੇਕਰ ਮੁੱਖ ਮੰਤਰੀ ਪੰਜਾਬ ਨਹੀਂ ਮੀਟਿੰਗ 'ਚ ਬਹਿੰਦੇ ਤਾਂ ਅਸੀਂ ਪ੍ਰੋਗਰਾਮ ਸਟੈਂਡ ਕਰਾਂਗੇ।
ਤੇ ਬਿਲਕੁਲ ਅੱਜ ਜਿਹੜੀ PRTC Punbus contract worker union ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਸੀਗਾ। ਹਾਲਾਂਕਿ ਹੁਣ ਇਹਨਾਂ ਨੇ ਆਪਣਾ ਪ੍ਰੋਟੈਸਟ ਯਾਨੀ ਆਪਣੀ ਹੜਤਾਲ ਖਤਮ ਕਰ ਲਈ ਹੈ। ਹੁਣ ਸੜਕਾਂ ਤੇ ਜਿਹੜੀ PRTC ਜਿਹੜੀ ਖੱਜਲ ਖਵਾਰੀ ਲਗਾਤਾਰ ਹੋ ਰਹੀ ਸੀ, ਕੱਲ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਜਿਹੜੀ ਖੱਜਲ ਖਵਾਰੀ ਹੁਣ ਹੋ ਰਹੀ ਸੀ, ਜਿਸ ਨੂੰ ਲੈ ਕੇ ਹੁਣ ਇਹ ਹੜਤਾਲ ਖਤਮ ਕਰ ਦਿੱਤੀ ਗਈ ਹੈ। 15 ਤਾਰੀਖ ਨੂੰ ਇਹਨਾਂ ਨੂੰ ਸਮਾਂ ਦਿੱਤਾ ਗਿਆ, 15 ਤਾਰੀਖ ਦਾ ਸਮਾਂ ਲਿਆ ਗਿਆ, ਜਿਹਦੇ ਵਿੱਚ ਮੁੱਖ ਮੰਤਰੀ ਦੇ ਨਾਲ ਮੀਟਿੰਗ ਨੂੰ ਲੈ ਕੇ ਇਹਨਾਂ ਦੀ ਜਿਹੜੀ ਗੱਲਬਾਤ ਹੈ, ਜਿਹੜੀ ਵੀ ਸੱਤ ਮੰਗਾਂ ਨੇ ਉਹਨਾਂ ਨੂੰ ਲੈ ਕੇ ਇਹਨਾਂ ਦੀ ਗੱਲਬਾਤ ਹੋਣੀ ਹੈ। ਜੇਕਰ ਉਹਦੇ 'ਚ ਵੀ ਕਿਸ ਤਰ੍ਹਾਂ ਦਾ ਕੋਈ ਸੋਲੂਸ਼ਨ ਨਹੀਂ ਨਿਕਲਿਆ ਤਾਂ ਦੁਬਾਰਾ ਤੋਂ 16 ਤਰੀਕ ਤੋਂ ਇਹਨਾਂ ਦਾ ਜਿਹੜਾ ਕਹਿਣਾ ਹੈ ਕਿ ਦੁਬਾਰਾ ਤੋਂ ਜਿਹੜੀ ਹੜਤਾਲ ਤੇ ਅਸੀਂ ਜਾਣਾ। ਮੋਹਾਲੀ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, News18।